ਗੁੱਡ ਮਾਰਨਿੰਗ ਸਟੂਡੈਂਟ, ਤੁਹਾਡੀ ਪੰਜਾਬੀ ਵਿਆਕਰਨ ਦੀ ਕਲਾਸ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡੀ ਆਪਣੀ ਨੇਹਾ ਗਰਗ। ਅੱਜ ਮੈਂ ਤੁਹਾਡੇ ਨਾਲ ਪੰਜਾਬੀ ਵਿਆਕਰਨ ਦੇ ਸੰਬੰਧਿਤ ਵਿਸ਼ਾ ਵਿਸ਼ੇਸ਼ਣ ਅਤੇ ਉਸ ਦੀਆਂ ਕਿਸਮਾਂ ਬਾਰੇ ਜਾਣਕਾਰੀ ਦਵਾਂਗੀ ਜੀ। ਵਿਸ਼ੇਸ਼ਣ: ਜਦੋਂ ਅਸੀਂ ਕਿਸੇ ਜੀਵ, ਜਗ੍ਹਾ, ਵਸਤੂ ਦਾ ਗੁਣ, ਔਗੁਣ, ਆਕਾਰ ਆਦਿ ਦਾ ਜ਼ਿਕਰ ਕਰਦੇ ਹਾਂ ਤਾਂ ਉਹ ਵਸਤੂ ਦੂਜੀਆਂ ਵਸਤੂਆਂ, ਅਜਿਹੀਆਂ ਵਸਤੂਆਂ ਤੋਂ ਵਿਸ਼ੇਸ਼ ਬਣ ਜਾਂਦੀ ਹੈ। ਜਿਹੜੇ ਸ਼ਬਦ ਕਿਸੇ ਨਾਂਵ ਜਾਂ ਪੜਨਾਂਵ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਪ੍ਰਗਟ ਕਰਨ, ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਹਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਹਾਂਜੀ, ਜਿਵੇਂ ਆਪਣੇ ਕੋਲ ਹੈ ਸਿਆਣਾ ਆਦਮੀ, ਬੁੱਧੀਮਾਨ ਕੁੜੀ। ਇਹਨਾਂ ਵਾਕਾਂ ਵਿੱਚ ਬੁੱਧੀਮਾਨ ਤੇ ਸਿਆਣਾ ਵਿਸ਼ੇਸ਼ਣ ਸ਼ਬਦ ਹਨ। ਜਿਵੇਂ ਸੈਲਾਨੀ ਤੇ ਸੈਲਾਨੀ ਬੁੱਧੀਮਾਨ ਹੈ, ਇਹਦੇ ਵਿੱਚ ਸੈਲਾਨੀ ਕੁੜੀ ਹੈ ਜੀ, ਉਹ ਕੀ ਹੈ? ਬਹੁਤ ਬੁੱਧੀਮਾਨ ਹੈ। ਆਪਾਂ ਨੂੰ ਦੱਸਿਆ ਗਿਆ ਜੀ ਵਿਸ਼ੇਸ਼ਣ ਦਾ ਮਤਲਬ ਵਿਸ਼ੇਸ਼ਤਾ, ਵੀ ਜਿਹੜੀ ਚੀਜ਼ਾਂ ਤਾਂ ਬਹੁਤ ਹੁੰਦੇ ਨੇ, ਪਰ ਜਿਹੜੀ ਕਿਸੇ ਚੀਜ਼ ਨੂੰ ਆਮ ਤੋਂ ਖਾਸ ਬਣਾਉਂਦੀ ਹੈ, ਉਹਦੀ ਵਿਸ਼ੇਸ਼ਤਾ ਪ੍ਰਗਟ ਕਰਦੇ, ਉਸ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਹਾਂਜੀ, ਵਿਸ਼ੇਸ਼ਣ ਪੰਜ ਪ੍ਰਕਾਰ ਦੇ ਹੁੰਦੇ ਨੇ। ਫਸਟ ਹੈ ਗੁਣਵਾਚਕ ਵਿਸ਼ੇਸ਼ਣ, ਸੈਕਿੰਡ ਸੰਖਿਆਵਾਚਕ ਵਿਸ਼ੇਸ਼ਣ, ਥਰਡ ਪੜਨਾਂਵਵਾਚਕ ਵਿਸ਼ੇਸ਼ਣ, ਫੋਰਥ ਨਿਸ਼ਚੈਵਾਚਕ ਵਿਸ਼ੇਸ਼ਣ, ਪੰਜਵਾਂ ਪੜਨਾਮੀ ਵਿਸ਼ੇਸ਼ਣ। ਹਾਂਜੀ, ਫਸਟ ਆ ਗਿਆ ਗੁਣਵਾਚਕ ਵਿਸ਼ੇਸ਼ਣ। ਹਾਂਜੀ, ਜਿਹੜੇ ਸ਼ਬਦ ਕਿਸੇ ਨਾਮ ਜਾਂ ਪੜਨਾਂਵ ਦੇ ਨਾਲ ਆ ਕੇ ਉਸ ਦਾ ਗੁਣ ਜਾਂ ਔਗੁਣ ਆਦਿ ਪ੍ਰਗਟ ਕਰੇ, ਉਸ ਨੂੰ ਗੁਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਹਾਂਜੀ, ਆਪਾਂ ਨੂੰ ਦੱਸਿਆ ਗਿਆ ਵੀ ਜਿਹੜੇ ਨਾਮ ਜਾਂ ਪੜਨਾਂਵ ਨਾਲ ਆ ਕੇ ਉਹਦੇ ਗੁਣ ਜਾਂ ਔਗੁਣ ਦੱਸਣ, ਉਸ ਨੂੰ ਕੀ ਕਹਿੰਦੇ ਆ? ਗੁਣਵਾਚਕ ਵਿਸ਼ੇਸ਼ਣ ਕਹਿੰਦੇ ਨੇ। ਜਿਵੇਂ ਆਪਾਂ ਨੂੰ ਦਿੱਤਾ ਜੀ ਪਤਲੀ ਕੁੜੀ, ਸੁੰਦਰ ਕੁੜੀ, ਉੱਚੀ ਪਦਵੀ। ਹਾਂਜੀ, ਕੁੜੀਆਂ ਤਾਂ ਕੋਈ ਬਹੁਤ ਹੁੰਦੀਆਂ ਨੇ, ਪਰ ਆਪਣੇ ਇਹਦੇ ਵਿੱਚ ਵਿਸ਼ੇਸ਼ਤਾ ਕੀ ਹੈਗੀ? ਇੱਕ ਪਤਲੀ ਆ ਗਈ, ਦੂਜਾ ਸੁੰਦਰ। ਪਦਵੀਆਂ ਵੀ ਬਹੁਤ ਨੇ, ਪਰ ਪਦਵੀ ਉੱਚੀ ਪਦਵੀ ਆ ਉਹਦੀ, ਵੀ ਉਹ ਕਿਸੇ ਉੱਚੀ ਪੋਸਟ 'ਤੇ ਵਿਰਾਜਮਾਨ ਹੈ। ਗੁਣਵਾਚਕ ਵਿਸ਼ੇਸ਼ਣ ਕਿਸੇ ਨਾਂਵ ਜਾਂ ਪੜਨਾਂਵ ਦੇ ਗੁਣ, ਔਗੁਣ, ਆਕਾਰ, ਅਵਸਥਾ ਆਦਿ ਦੇ ਤਿੰਨ ਦਰਿਆਂ ਜਾਂ ਅਵਸਥਾ ਨੂੰ ਪ੍ਰਗਟ ਕਰਦਾ ਹੈ। ਪਹਿਲੀ ਅਵਸਥਾ ਹੈ ਜੀ ਗੁਣ ਦੋਸ਼ ਦੀ ਅਵਸਥਾ। ਮਤਲਬ ਆਪਾਂ ਨੂੰ ਇਹਦੇ ਵਿੱਚ ਨਾਂਵ ਜਾਂ ਪੜਨਾਂਵ ਦੇ ਗੁਣ ਜਾਂ ਦੋਸ਼ ਦੱਸੇ ਨੇ, ਜਿਵੇਂ ਨੇਕ, ਚੰਗਾ, ਸੱਚਾ, ਝੂਠਾ, ਬੁਰਾ, ਖੱਟਾ, ਮਿੱਠਾ ਆਦਿ। ਮਤਲਬ ਕੋਈ ਬੰਦਾ ਕਿੰਨਾ ਨੇਕ ਹੈ, ਚੰਗਾ ਹੈ, ਕਿੰਨਾ ਸੱਚ ਬੋਲਦਾ, ਕਿੰਨਾ ਝੂਠ ਬੋਲ ਰਿਹਾ ਹੈ, ਨਾ, ਕੋਈ ਚੀਜ਼ ਕਿੰਨੀ ਖੱਟੀ ਮਿੱਠੀ, ਇਹ ਕੀ ਹੈ? ਸਾਰੇ ਉਹਦੇ ਦੋਸ਼ ਅਵਸਥਾਵਾਂ ਦੱਸੇ ਨੇ, ਗੁਣ ਅਤੇ ਔਗੁਣ ਨੇ। ਉਸ ਤੋਂ ਬਾਅਦ ਅੱਗੇ ਆਕਾਰ ਵਿਸਤਾਰ ਦੀ ਅਵਸਥਾ। ਇਹਦੇ ਵਿੱਚ ਆਪਾਂ ਨੂੰ ਆਕਾਰ ਬਾਰੇ ਪਤਾ ਲੱਗਦਾ ਵੀ ਕਿਹੜਾ ਬੰਦਾ ਜਾਂ ਕੋਈ ਚੀਜ਼ ਕਿੰਨੀ ਉੱਚੀ ਜਾਂ ਨੀਵੀਂ ਹੈ, ਕੋਈ ਬੰਦਾ ਕਿੰਨਾ ਮੋਟਾ ਜਾਂ ਪਤਲਾ ਹੈ, ਕਿੰਨਾ ਲੰਬਾ ਜਾਂ ਮਧਰਾ ਹੈ, ਕਿਸੇ ਦੇ ਵੀ ਕੋਈ ਵੀ ਸੂਟ ਵਗੈਰਾ ਕਿੰਨਾ ਖੁੱਲ੍ਹਾ ਜਾਂ ਭੀੜਾ ਹੈ, ਇਹ ਉਹਨਾਂ ਦੇ ਆਕਾਰ ਬਾਰੇ ਗੱਲ ਕੀਤੀ ਹੈ। ਤੀਜੀ ਅਵਸਥਾ ਗਈ ਦਸ਼ਾ ਦੀ ਅਵਸਥਾ। ਨਰਮ, ਗਰਮ, ਰੋਗੀ, ਨੌਜਵਾਨ, ਬੁੱਢਾ ਆਦਮੀ। ਆਪਾਂ ਨੂੰ ਉਹਦੀ ਦਸ਼ਾ ਦੇਖ ਕੇ ਪਤਾ ਲੱਗਦਾ ਵੀ ਇਹ ਚੀਜ਼ ਆਪਾਂ ਨੂੰ ਜਦੋਂ ਆਪਾਂ ਛੂੰਹਦੇ ਹਾਂ, ਆਪਾਂ ਕਹਿੰਦੇ ਹਾਂ ਵੀ ਦੇਖੋ ਬ੍ਰੈਡ ਕਿੰਨੀ ਸੋਫਟ ਹੈ। ਜਦੋਂ ਦੋ ਦਿਨ ਪਈ ਰਹਿੰਦੀ ਹੈ ਤਾਂ ਆਕੜ ਜਾਂਦੀ, ਆਪਾਂ ਕਹਿੰਦੇ ਹਾਂ ਕਿੰਨੀ ਹਾਰਡ ਹੋ ਰਹੀ ਹੈ ਨਾ, ਗਰਮ ਚੀਜ਼ ਨੂੰ ਪਤਾ ਲੱਗਦਾ ਨਾ ਜਦੋਂ ਆਪਾਂ ਖਾਂਦੇ ਹਾਂ ਵੀ ਕਿੰਨੀ ਗਰਮ ਅਤੇ ਕਿੰਨੀ ਠੰਡੀ ਹੈ। ਬੰਦੇ ਨੂੰ ਦੇਖ ਕੇ ਪਤਾ ਲੱਗਦਾ ਵੀ ਉਹ ਸਵਸਥ ਹੈ ਜਾਂ ਰੋਗੀ ਹੈ। ਦੂਰੋਂ ਹੀ ਆਪਾਂ ਕਹਿੰਦੇ ਹਾਂ ਇਹ ਤਾਂ ਨੌਜਵਾਨ ਬੰਦਾ ਹੈ, ਪਰ ਕੋਈ ਹੋਰ ਆ ਰਿਹਾ ਤਾਂ ਆਪਾਂ ਕਹਿੰਦੇ ਹਾਂ ਇਹ ਤਾਂ ਬੁੱਢਾ ਬਜ਼ੁਰਗ ਬੰਦਾ ਆ ਰਿਹਾ ਜੀ। ਨੈਕਸਟ ਪੁਆਇੰਟ ਆ ਗਿਆ ਜੀ ਆਪਣਾ ਸੰਖਿਆਵਾਚਕ ਵਿਸ਼ੇਸ਼ਣ। ਇਹਦੇ ਵਿੱਚ ਸੰਖਿਆ ਦਾ ਮਤਲਬ ਗਿਣਤੀ, ਗਿਣਤੀ ਤੋਂ ਭਾਵ ਹੈ ਜੀ ਜਿਹੜੇ ਸ਼ਬਦਾਂ ਤੋਂ ਨਾਂਵ ਜਾਂ ਪੜਨਾਂਵ ਦੀ ਸੰਖਿਆ, ਭਾਰ, ਗਿਣਤੀ ਦਾ ਗਿਆਨ ਹੋਵੇ, ਉਸ ਨੂੰ ਸੰਖਿਆਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਮੇਰੇ ਕੋਲ ਪੰਜਾਹ ਰੁਪਏ ਨੇ, ਸੀਤਾ ਕੋਲ ਸੱਤ ਕਿਤਾਬਾਂ ਹਨ। ਹਾਂਜੀ, ਇਹਨਾਂ ਵਿੱਚ ਗਿਣਤੀ ਦੱਸੀ ਗਈ ਹੈ ਵੀ ਮੇਰੇ ਕੋਲ ਤਾਂ ਪੰਜਾਹ ਰੁਪਏ ਨੇ, ਜਿਹੜੀ ਸੀਤਾ ਹੈ ਉਹਦੇ ਕੋਲ ਕੀ ਨੇ, ਕਿੰਨੀਆਂ ਕਿਤਾਬਾਂ ਨੇ? ਸੱਤ ਕਿਤਾਬਾਂ। ਉਪਰੋਕਤ ਵਾਕਾਂ ਵਿੱਚ ਸੱਤ ਅਤੇ ਪੰਜਾਹ ਸੰਖਿਆਵਾਚਕ ਵਿਸ਼ੇਸ਼ਣ ਹਨ। ਹਾਂਜੀ, ਇਹ ਵੀ ਦੋ ਪ੍ਰਕਾਰ ਦੇ ਹੁੰਦੇ ਨੇ, ਨਿਸ਼ਚਿਤ ਸੰਖਿਆਵਾਚਕ ਤੇ ਅਨਿਸ਼ਚਿਤ ਸੰਖਿਆਵਾਚਕ। ਨਿਸ਼ਚਿਤ ਸੰਖਿਆਵਾਚਕ ਵਿਸ਼ੇਸ਼ਣ, ਇਸ ਦੇ ਘੇਰੇ ਵਿੱਚ ਜਿਹੜੇ ਇਸ ਦੇ ਅੰਦਰ ਆਉਂਦੇ ਨੇ ਗਿਣਤੀ ਸੰਬੰਧੀ ਸ਼ਬਦ ਆਉਂਦੇ ਨੇ, ਜਿਵੇਂ ਇੱਕ, ਦੋ, ਤਿੰਨ, ਚਾਰ ਲਗਾਤਾਰ ਗਿਣਤੀ ਆ ਗਈ, ਫਿਰ ਦੋਵਾਂ, ਤਿੰਨਾਂ, ਚੌਹਾਂ, ਪੰਜਾਂ, ਅੱਠਾਂ, ਦਸਾਂ ਆ ਗਈ। ਇਹਦੇ ਵੀ ਅੱਗੇ ਵਿਸ਼ ਨਿਸ਼ਚਿਤ ਵਾਚਕ ਦੀਆਂ ਵੀ ਵਿਸ਼ੇਸ਼ਤਾਵਾਂ ਨੇ ਜੀ। ਅੱਗੇ ਫਸਟ ਹੈਗਾ ਅਪੂਰਨ ਅੰਕ। ਜਿਵੇਂ ਅਪੂਰਨ ਅੰਕ ਨੇ ਡੇਢ, ਢਾਈ, ਅੱਧਾ, ਪੌਣਾ ਆਦਿ, ਹੈ ਨਾ ਜੀ। ਕਰਮਵਾਚਕ ਜਿਹੜੇ ਲਗਾ ਇਹ ਦਰਜਵਾਰ ਗਿਣਤੀ ਦੇ ਸੂਚਕ ਹੁੰਦੇ ਨੇ ਜੀ, ਸੱਤਵਾਂ, ਅੱਠਵਾਂ, ਦਸਵਾਂ, ਪੰਦਰਵਾਂ ਆਦਿ ਲਗਾਤਾਰ ਹੁੰਦੇ ਨੇ। ਸਮੁਚਿਤ ਬੋਧਕ, ਇਹ ਪੂਰੀ ਗਿਣਤੀ ਨੂੰ ਨਿਸ਼ਚਿਤ ਰੂਪ ਵਿੱਚ ਪੇਸ਼ ਕਰਦੇ ਨੇ, ਜਿਵੇਂ ਦੋਵੇਂ, ਤਿੰਨੇ, ਚਾਰੇ, ਸੱਤੇ, ਅੱਠੇ, ਵੀਹ ਦੇ ਵੀਹ, ਆਪਾਂ ਕਹਿੰਦੇ ਤਾਂ ਵੀਹ ਦੇ ਵੀਹ ਨੇ, ਸੌ ਦੇ ਸੌ ਆਦਿ। ਅੱਗੇ ਗੁਣਵਾਚਕ, ਇਹ ਗਿਣਤੀ ਨੂੰ ਗੁਣਾ ਕਰਕੇ ਦਰਸਾਉਂਦੇ ਨੇ, ਦੁੱਗਣਾ, ਤਿੱਗਣਾ, ਚੌਗਣਾ, ਵੀਹ ਗੁਣਾ ਆਦਿ। ਅੱਗੇ ਆ ਗਿਆ ਜੀ ਨਿਸ਼ਚਿਤ ਸੰਖਿਆ ਵਿਸ਼ੇਸ਼ਣ। ਇਹ ਵਿਸ਼ੇਸ਼ਣ ਗਿਣਤੀ ਨੂੰ ਸਿਰਫ ਅਨੁਮਾਨ ਹੀ ਦਰਸਾਉਂਦਾ ਹੈ, ਜਿਵੇਂ ਪੰਜ ਕੁ, ਇੱਕ ਅੱਧਾ, ਥੋੜ੍ਹਾ ਬਹੁਤ ਆਦਿ। ਇਹਦੇ ਵਿੱਚ ਆਪਾਂ ਨੂੰ ਕੋਈ ਵੀ ਨਿਸ਼ਚਿਤ ਦਾ ਮਤਲਬ ਵੀ ਆਪਾਂ ਨੂੰ ਕੋਈ ਨਿਸ਼ਚਿਤ ਨਹੀਂ ਹੁੰਦੀ ਚੀਜ਼ ਦਾ ਵੀ ਆਪਾਂ ਕਹਿ ਦਈਏ ਵੀ ਇਹ ਇੰਨੀ ਹੈ। ਆਪਾਂ ਬਸ ਅੰਦਾਜ਼ਾ ਲਾ ਸਕਦੇ ਹਾਂ ਵੀ ਇਹ ਡੇਢ ਕੁ ਕਿੱਲੋ ਦੁੱਧ ਹੋਣਾ ਜੀ, ਦੋ ਕੁ ਕਿੱਲੋ ਚਾਵਲ ਨੇ, ਅੰਦਾਜ਼ਾ ਲੱਗਦਾ ਜਿਹਦੇ ਵਿੱਚ, ਉਹਨੂੰ ਨਿਸ਼ਚਿਤ ਵਾਚਕ ਸੰਖਿਆ ਕਹਿੰਦੇ ਹਨ। ਥਰਡ ਪੁਆਇੰਟ ਆ ਗਿਆ ਜੀ ਆਪਣਾ ਪਰਿਣਾਮਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦਾਂ ਤੋਂ ਨਾਮ ਜਾਂ ਪੜਨਾਮ ਦੀ ਮਿਣਤੀ, ਮਾਪ, ਤੇਲ ਦਾ ਗਿਆਨ ਹੋਵੇ, ਉਹਨਾਂ ਨੂੰ ਪਰਿਣਾਮਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਉਦਾਹਰਨ ਦੇ ਤੌਰ 'ਤੇ ਉਸਦੇ ਕੋਲ ਬਹੁਤ ਧਨ ਹੈ। ਸੈਕਿੰਡ ਹੈਗਾ ਥੋੜ੍ਹਾ ਕੰਮ ਬਾਕੀ। ਹਾਂਜੀ, ਆਪਾਂ ਨੂੰ ਉਦਾਹਰਨ ਦਿੱਤੀ ਹੈ, ਇਹਦੇ ਵਿੱਚ ਦੇਖੋ ਪਰਿਣਾਮ ਹੋ ਗਿਆ ਨਾ ਉਸਦੇ ਕੋਲ, ਵੀ ਆਪਾਂ ਕਹਿੰਦੇ ਹਾਂ ਉਹ ਆਦਮੀ ਆ, ਉਹਦੇ ਕੋਲ ਤਾਂ ਬਹੁਤ ਜ਼ਿਆਦਾ ਧਨ ਹੈ, ਪੈਸਾ। ਅਤੇ ਆਪਾਂ ਜੇ ਕੋਈ ਪੁੱਛੇ ਵੀ ਕਿੰਨਾ ਕੁ ਕੰਮ ਰਹਿ ਗਿਆ, ਆਪਾਂ ਕਹਿੰਦੇ ਥੋੜ੍ਹਾ ਜਿਹਾ ਬਾਕੀ ਰਹਿ ਗਿਆ ਜੀ, ਬਾਕੀ ਸਾਰਾ ਹੋ ਗਿਆ। ਉਪਰੋਕਤ ਵਾਕਾਂ ਵਿੱਚ ਥੋੜ੍ਹਾ ਅਤੇ ਬਹੁਤ ਕੀ ਨੇ? ਪਰਿਣਾਮਵਾਚਕ ਵਿਸ਼ੇਸ਼ਣ ਦੀਆਂ ਉਦਾਹਰਨਾਂ ਨੇ। ਨੈਕਸਟ ਆ ਗਿਆ ਜੀ ਆਪਣਾ ਨਿਸ਼ਚੇਸ਼।
ਨਿਸ਼ਚੈਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਨਾਂਵ ਜਾਂ ਪੜਨਾਂਵ ਵੱਲ ਨਿਸ਼ਚੈਪੂਰਵਕ ਸੰਕੇਤ ਕਰੇ ਤੇ ਉਸ ਨੂੰ ਆਮ ਤੋਂ ਵਿਸ਼ੇਸ਼ ਬਣਾਏ, ਉਸ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਉਦਾਹਰਨ ਦੇ ਤੌਰ ਤੇ, ਇਹ ਕੁੜੀ ਕਿੰਨੀ ਸਮਝਦਾਰ ਹੈ। ਸੈਕਿੰਡ ਉਦਾਹਰਨ ਹੈ ਜੀ, ਉਹ ਫੁੱਲ ਕਿੰਨਾ ਸੋਹਣਾ ਹੈ। ਉਪਰੋਕਤ ਵਾਕਾਂ ਵਿੱਚ ਇਹ ਅਤੇ ਉਹ ਨਿਸ਼ਚੈ ਵਿਸ਼ੇਸ਼ਣ ਹਨ। ਹਾਂਜੀ, ਅੱਗੇ ਇਹਦੀਆਂ ਵੀ ਦੋ ਉਦਾਹਰਨਾਂ ਨੇ ਜੀ, ਇੱਕ ਹੈਗਾ ਨਿਕਟਵਰਤੀ, ਇੱਕ ਦੂਰਵਰਤੀ। ਫਸਟ ਨਿਕਟਵਰਤੀ ਦੀ ਉਦਾਹਰਨ ਹੈ ਜੀ, ਇਹ ਕਿਤਾਬ ਮੇਰੀ ਹੈ, ਇਹ ਘਰ ਸਾਡਾ ਹੈ। ਮਤਲਬ ਜਦੋਂ ਆਪਾਂ ਨੇੜੇ ਖੜ੍ਹ ਕੇ ਦੱਸਦੇ ਹਾਂ ਵੀ ਜਿਹੜੀ ਆਹ ਕਿਤਾਬ ਹੈ ਇਹ ਮੇਰੀ ਹੈ ਤੇ ਜਿਹੜਾ ਆਹ ਵਾਲਾ ਘਰ ਇਹ ਸਾਡਾ। ਦੂਰਵਰਤੀ ਦੇ ਵਿੱਚ ਉਦਾਹਰਨ ਹੈ ਜੀ, ਉਹ ਮੇਰੇ ਚਾਚੇ ਦਾ ਘਰ ਹੈ। ਜਿਹੜਾ ਉਹ ਘਰ ਦਿਖ ਰਿਹਾ, ਆਪਾਂ ਦੂਰੋਂ ਕਹਿੰਦੇ ਹਾਂ ਨਾ, ਜਿਹੜਾ ਉਹ ਘਰ ਦਿਖ ਰਿਹਾ, ਜਿਵੇਂ ਰੈੱਡ ਗੇਟ ਵਾਲਾ ਗੇਟ ਹੈ ਉਦਾਹਰਨ ਦੇ ਤੌਰ ਤੇ, ਵੀ ਉਹ ਮੇਰੇ ਚਾਚੇ ਦਾ ਘਰ ਹੈ। ਜਿਹੜਾ ਬਲੈਕ ਗੇਟ ਵਾਲਾ ਘਰ ਹੈ ਉਦਾਹਰਨ ਦੇ ਤੌਰ ਤੇ, ਉਹ ਕੀ ਹੈ? ਉਹ ਸਾਡਾ ਘਰ। ਇਹਦੇ ਵਿੱਚ ਇਹ, ਉਹ, ਇਹ ਸ਼ਬਦ ਇਹਨਾਂ ਵਾਕਾਂ ਵਿੱਚ ਨਿਸ਼ਚੈ ਵਾਚਕ ਵਿਸ਼ੇਸ਼ਣ। ਜੇ ਇਹਨਾਂ ਵਾਕਾਂ ਵਿੱਚ ਘਰ, ਪਿੰਡ, ਮੁੰਡਾ ਨਾਮ ਸ਼ਬਦ ਨਾ ਹੁੰਦੇ ਤਾਂ ਇਹ ਸ਼ਬਦ ਨਿਸ਼ਚੈ ਵਾਚਕ ਪੜਨਾਂਵ ਹੋਣੇ ਸਨ। ਠੀਕ ਹੈ ਜੀ, ਜੇ ਨਾਮ ਨਾ ਦਿੱਤਾ ਹੁੰਦਾ ਤਾਂ ਆਪਾਂ ਇਹ ਕੀ ਹੁੰਦੇ ਸੀ? ਪੜਨਾਂਵ ਸ਼ਬਦ ਹੋਣੇ ਸੀ। ਹਾਂਜੀ, ਨੈਕਸਟ ਆਪਣਾ ਪੁਆਇੰਟ ਆ ਗਿਆ ਜੀ, ਪੜਨਾਮੀ ਵਿਸ਼ੇਸ਼ਣ। ਜਿਹੜੇ ਸ਼ਬਦ ਪੜਨਾਂਵ ਹੋਣ ਪਰ ਨਾਮ ਸ਼ਬਦ ਨਾਲ ਲੱਗ ਕੇ ਵਿਸ਼ੇਸ਼ਣ ਦਾ ਕੰਮ ਕਰੇ, ਉਸ ਨੂੰ ਪੜਨਾਮੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਠੀਕ ਹੈ ਜੀ, ਜਿਵੇਂ ਉਦਾਹਰਨ ਦੇ ਤੌਰ ਤੇ, ਮੇਰੀ ਕਿਤਾਬ ਕਿਸ ਕੋਲ ਹੈ? ਉਪਰੋਕਤ ਵਾਕ ਵਿੱਚ ਮੇਰੀ ਪੜਨਾਮੀ ਵਿਸ਼ੇਸ਼ਣ ਹੈ, ਹੈ ਨਾ ਜੀ। ਅੱਗੇ ਆ ਗਿਆ ਜੀ, ਵਿਸ਼ੇਸ਼ਣ ਦਾ ਸਧਾਰਨ ਤੇ ਸੰਬੰਧਿਕ ਰੂਪ ਹੈ। ਇਹ ਵੀ ਵਿਸ਼ੇਸ਼ਣ ਦੋ ਪ੍ਰਕਾਰ ਦੇ ਹੁੰਦੇ ਨੇ, ਸਧਾਰਨ ਰੂਪ, ਸੰਬੰਧਿਕ ਰੂਪ। ਉਦਾਹਰਨ ਦੇ ਤੌਰ ਤੇ ਦੇਖੋ ਜੀ, ਸਧਾਰਨ ਰੂਪ ਦੇ ਵਿੱਚ ਫਸਟ ਹੈਗਾ ਜੀ, ਪਿਆਰੇ ਲਾਲ ਚੰਗਾ ਅਧਿਆਪਕ ਹੈ। ਸੈਕਿੰਡ ਆ ਗਿਆ, ਖੁਰਲੀ ਤੇ ਕਾਲਾ ਘੋੜਾ ਖੜ੍ਹਾ ਹੈ। ਥਰਡ ਆ ਗਿਆ ਜੀ, ਅਮਰਜੀਤ ਕੌਰ ਦੇ ਦੋ ਬੱਚੇ ਹਨ। ਹਾਂਜੀ, ਸਧਾਰਨ ਰੂਪ ਹੈ ਇਹਦੇ ਵਿੱਚੋਂ ਜੀ, ਫਸਟ ਦੇ ਵਿੱਚ ਚੰਗਾ ਕੀ ਵਿਸ਼ੇਸ਼ਣ ਆ ਗਿਆ, ਸੈਕਿੰਡ ਕਾਲਾ ਆ ਗਿਆ ਤੇ ਅੱਗੇ ਦੋ ਵਿਸ਼ੇਸ਼ਣ ਆ ਗਏ। ਇਹਦਾ ਸੰਬੰਧਿਕ ਰੂਪ ਬਣਿਆ ਜੀ ਫਸਟ ਦੇ ਵਿੱਚ, ਚੰਗੇ ਅਧਿਆਪਕ ਨੇ ਮੇਰੀ ਸਹਾਇਤਾ ਕੀਤੀ, ਵੀ ਜਿਹੜਾ ਚੰਗਾ ਅਧਿਆਪਕ ਸੀ, ਵਧੀਆ ਸੀ, ਸੰਬੰਧ ਦੱਸ ਰਿਹਾ ਆਪਾਂ ਉਹਦਾ, ਉਹਨੇ ਮੇਰੀ ਸਹਾਇਤਾ ਕੀਤੀ। ਕਾਲੇ ਘੋੜੇ ਲਈ ਪੱਠੇ ਲਿਆਓ, ਮਤਲਬ ਜਿਹੜਾ ਕਾਲਾ ਘੋੜਾ ਹੈ ਉਹਦੇ ਲਈ ਪੱਠੇ ਲੈ ਕੇ ਆਓ, ਸੰਬੰਧ ਹੋ ਰਿਹਾ ਨਾ। ਉਹ ਦੋਵੇਂ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੀ ਸੀ। ਅਮਰਜੀਤ ਦੀ ਥਾਂ ਉਹ ਪੜਨਾਮੀ ਸ਼ਬਦ ਵਰਤਿਆ ਗਿਆ ਵੀ ਉਹ ਜਿਹੜੇ ਉਹਦੇ ਦੋਨੇ ਬੱਚੇ ਸੀ, ਉਹ ਦੋਨਾਂ ਨੂੰ ਪੜ੍ਹਾਉਣਾ ਚਾਹੁੰਦੀ ਸੀ। ਹਾਂਜੀ, ਚੰਗੇ ਤੋਂ ਚੰਗੇ, ਕਾਲਾ ਤੋਂ ਕਾਲੇ ਅਤੇ ਦੋ ਤੋਂ ਦੋਵਾਂ ਵਿਸ਼ੇਸ਼ਣ ਸ਼ਬਦਾਂ ਦੇ ਸਧਾਰਨ ਤੋਂ ਸੰਬੰਧਿਕ ਰੂਪ ਬਣੇ ਆ। ਜਿਹੜੇ ਨਾਵਾਂ ਨਾਲ ਇਹ ਵਿਸ਼ੇਸ਼ਣ ਲੱਗੇ ਹਨ, ਉਹਨਾਂ ਤੋਂ ਪਿੱਛੇ ਸੰਬੰਧਕ ਲੱਗੇ ਹਨ, ਇਸ ਲਈ ਵਿਸ਼ੇਸ਼ਣ ਸ਼ਬਦਾਂ ਦੇ ਰੂਪ ਵਿੱਚ ਤਬਦੀਲੀ ਆਈ ਹੈ। Thanks to all watching my video. Please share, comment, like my video.